ਚੋਲਾ ਪਾਇਆ ਹੈ, ਪੱਗ ਬੰਨ੍ਹੀ ਹੈ, ਹਰ ਕੋਈ ਸਾਧੂ ਜਾਪਦਾ ਹੈ। ਪਰ ਜਿਹੜੇ ਸਾਧੂਆਂ ਦੇ ਲੜ ਲੱਗਣ ਦੀ ਗੱਲ ਹੋ ਰਹੀ ਹੈ, ਇਹ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਨ੍ਹਾਂ ਸਾਧੂਆਂ ਦੀ ਬਾਣੀ ਦਰਜ ਹੈ, ਮਨ ਨੂੰ ਸਾਧਣ ਵਾਲੇ, ਬਿਖਮ ਨਦੀ ਜਾਹੇ ਤਰਨੀ। ਬਿਖਮ ਹੁੰਦਾ ਔਖਾ, ਔਖੀਆਂ ਨਦੀਆਂ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀਆਂ ਹਨ। ਜ਼ਿੰਦਗੀ ਹੀ ਇੱਕ ਨਦੀ ਵਾਂਗ ਹੈ, ਕਦੇ ਕਦੇ ਉੱਤੇ ਉੱਤੇ ਤੈਰੀਦਾ, ਕਦੇ ਕਦੇ ਗੋਤੇ ਖਾਣ ਲੱਗ ਜਾਈਦਾ ਹੈ। ਜਿਨ੍ਹਾਂ ਦਾ ਸਾਹ ਔਖਾ ਔਖਾ ਹੈ, ਜਿਨ੍ਹਾਂ ਦੀ ਜਾਨ ਔਖੀ ਔਖੀ ਹੈ, ਇਹਦਾ ਮਤਲਬ ਉਹ ਡੁੱਬ ਰਹੇ ਹਨ। ਜਿਹੜਾ ਡੁੱਬ ਰਿਹਾ ਹੁੰਦਾ ਹੈ ਉਹਦੀ ਜਾਨ ਔਖੀ ਹੁੰਦੀ ਹੈ, ਉਹਨੂੰ ਸਾਹ ਨਹੀਂ ਆਉਂਦਾ, ਉਹਨੂੰ ਘੁੱਟਣ ਮਹਿਸੂਸ ਹੁੰਦੀ ਹੈ। ਅੱਜ ਦੇ ਸਮੇਂ ਵਿੱਚ ਜਿਸ ਬੰਦੇ ਨੂੰ ਘੁੱਟਣ ਮਹਿਸੂਸ ਹੁੰਦੀ ਹੈ, ਜਿਹਦਾ ਸਾਹ ਔਖਾ ਔਖਾ ਰਹਿੰਦਾ, ਜਿਹਨੂੰ ਜ਼ਿੰਦਗੀ ਚੰਗੀ ਚੰਗੀ ਨਹੀਂ ਲੱਗਦੀ, ਘੁਟਿਆ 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 ਰਹਿੰਦਾ, ਇਹਦਾ ਮਤਲਬ ਉਹ ਕਿਤੇ ਨਾ ਕਿਤੇ ਡੁੱਬ ਰਿਹਾ, ਔਖਾ ਹੈ। ਕਾਰਨ ਕੀ ਹੈ ਜੀ? ਕਾਰਨ ਇਹ ਹੈ ਕਿ ਜ਼ਿੰਦਗੀ ਦੀ ਨਦੀ ਜਿਹੜੀ ਹੈ, ਲਹਿਰਾਂ ਵੱਡੀਆਂ ਨੇ, ਤੈਰਨਾ ਆਉਂਦਾ ਨਹੀਂ। ਪਰ ਜਿਸ ਬੰਦੇ ਨੂੰ ਤੈਰਨਾ ਆਉਂਦਾ ਹੋਵੇ, ਤਾਰੂ ਹੁੰਦੇ ਨੇ ਉਹ, ਤੇ ਜਿੰਨਾ ਲਹਿਰਾਂ ਵੱਡੀਆਂ ਹੋਣ ਨਾ, ਜਿਹੜੇ ਬੰਦੇ ਲਹਿਰਾਂ ਦੇ ਵਿੱਚ ਤਾਰੂ ਹੁੰਦੇ ਨੇ ਨਾ, ਜਿੱਡੀਆਂ ਲਹਿਰਾਂ ਵੱਡੀਆਂ ਹੋਣ ਓਨਾ ਉਹਨਾਂ ਨੂੰ ਨਜ਼ਾਰਾ ਜ਼ਿਆਦਾ ਆਉਂਦਾ ਹੈ। ਕਮਾਲ ਦੀ ਗੱਲ ਹੈ, ਲਹਿਰਾਂ ਵੱਡੀਆਂ ਹੋਣ ਉਹਨਾਂ ਨੂੰ ਜ਼ਿਆਦਾ ਨਜ਼ਾਰਾ ਆਉਂਦਾ ਹੈ, ਪਾਣੀ ਡੂੰਘਾ ਹੋਵੇ ਉਹਨਾਂ ਨੂੰ ਜ਼ਿਆਦਾ ਨਜ਼ਾਰਾ ਆਉਂਦਾ ਹੈ, ਤਾਰੂ ਨੂੰ ਨਜ਼ਾਰਾ ਆਉਂਦਾ ਹੈ। ਪਰ ਜਿਹੜਾ ਤਾਰੂ ਨਾ ਹੋਵੇ ਉਹਨੂੰ ਲਹਿਰਾਂ ਨੂੰ ਵੇਖ ਕੇ ਘਬਰਾਹਟ ਹੁੰਦੀ ਹੈ, ਔਖਾ ਹੋ ਜਾਂਦਾ। ਇਸੇ ਤਰ੍ਹਾਂ ਜ਼ਿੰਦਗੀ ਦੀ ਨਦੀ ਨੂੰ ਪਾਰ ਕਰਨਾ ਹੈ ਤੇ ਹੈਲਪ ਲਈ ਜਾ ਸਕਦੀ ਹੈ ਜਿਹੜੇ ਤੈਰਨ ਜਾਣਦੇ ਹਨ। ਬੱਚਿਆਂ ਦਾ ਖਿਆਲ ਰੱਖਣਾ ਜੀ, ਬੱਚੇ ਰੋਣ ਬਾਹਰ ਬੈਠਣਾ, ਫਿਰ ਡਿਸਟਰਬੈਂਸ ਨਹੀਂ ਹੋਣੀ ਚਾਹੀਦੀ, ਸੰਗਤ ਦਾ ਖਿਆਲ ਰੱਖਣਾ। ਬੱਚਾ ਤੇ ਪਿਆਰਾ ਹੈ, ਬੱਚੇ ਨੂੰ ਨਹੀਂ ਪਤਾ, ਬੱਚਾ ਤੇ ਪਿਆਰਾ ਹੈ, ਮਾਂ ਨੂੰ ਫਿਕਰ ਹੋਣਾ ਚਾਹੀਦਾ। ਇੱਧਰ ਸੁਣੋ ਜੀ, ਧਿਆਨ ਦਿਓ। ਜਿਹੜੇ ਤਾਰੂ ਹਨ ਉਹਨਾਂ ਨੂੰ ਪੁੱਛਣਾ ਪੈਣਾ ਹੈ, ਰਿਕੁਐਸਟ ਕਰਨੀ ਪੈਣੀ ਹੈ, ਸਾਨੂੰ ਵੀ ਤਰੀਕਾ ਦੱਸੋ। ਜਿੰਨੀਆਂ ਲਹਿਰਾਂ ਆਉਂਦੀਆਂ ਓਨਾ ਹੀ ਤੂੰ ਮਜ਼ਬੂਤ ਹੋ ਜਾਂਦਾ, ਓਨਾ ਹੀ ਵਧੀਆ ਤੈਰਦਾ, ਗੱਲ ਕੀ ਹੈ? ਫਰਕ ਹੈ ਬੜਾ। ਸਾਡੇ ਤੇ ਤੇਰੇ ਵਿੱਚ ਇਹੀ ਫਰਕ ਹੈ, ਸਾਡੇ ਤੇ ਸਾਧੂਆਂ ਵਿੱਚ ਇਹੀ ਫਰਕ ਹੁੰਦਾ, ਸਾਡੇ ਤੇ ਕਲਗੀਧਰ 'ਚ ਇਹੀ ਫਰਕ ਹੈ। ਉਹ ਜਿੰਨੇ ਦੁੱਖ ਆਉਂਦੇ ਨੇ ਓਨਾ ਜ਼ਿਆਦਾ ਹੱਸਦੇ ਨੇ, ਅਸੀਂ ਜਿੰਨੀਆਂ ਤਕਲੀਫਾਂ ਆਉਂਦੀਆਂ ਓਨਾ ਹੀ ਜ਼ਿਆਦਾ ਰੋਂਦੇ। ਸਾਡੇ 'ਚ ਤੇ ਇਹਨਾਂ 'ਚ ਇਹੀ ਤੇ ਫਰਕ ਹੈ।
ਤਵੀ ਤੇ ਬਹਾਉਂਦੇ ਆ ਮਹਾਰਾਜ, ਹੱਸਦੇ ਆ, ਖੁਸ਼ ਹੁੰਦੇ ਆ, ਕੋਈ ਨਹੀਂ ਬਈ, ਇਹ ਵੀ ਇੱਕ ਰੰਗ ਹੈ। ਤਕਲੀਫਾਂ ਦੇ ਵਿੱਚ ਉਹਨਾਂ ਨੂੰ ਰੰਗ ਲੱਗਦੇ ਨੇ, ਮਸਤੀ ਹੁੰਦੀ ਹੈ, ਠੀਕ ਹੈ। ਅਸੀਂ ਤਕਲੀਫਾਂ ਦੇ ਵਿੱਚ ਡੁੱਬਣ ਲੱਗ ਜਾਂਦੇ ਹਾਂ, ਸਾਡਾ ਸਾਹ ਔਖਾ ਹੋ ਰਿਹਾ, ਲਹਿਰਾਂ ਵੱਡੀਆਂ ਵੱਡੀਆਂ ਨੇ, ਜਾਨ ਸਾਡੀ ਔਖੀ ਹੋਈ ਪਈ ਹੈ, ਔਖੀ ਹੋਈ ਪਈ। ਫਿਰ ਕਿਹਨੂੰ ਪੁੱਛੀਏ? ਗੁਰੂ ਅਰਜਨ ਦੇਵ ਜੀ ਵਰਗਾ ਤਾਰੂ ਹੈ ਹੀ ਕੋਈ ਨਹੀਂ, ਕਬੀਰ ਸਾਹਿਬ ਵਰਗਾ ਤਾਰੂ ਕੋਈ ਨਹੀਂ। ਜ਼ਿੰਦਗੀ 'ਚ ਕਿੰਨੀਆਂ ਤਕਲੀਫਾਂ ਆਈਆਂ ਪਰ ਤੈਰ ਗਏ। ਮਹਾਰਾਜ ਰਵਿਦਾਸ ਜੀ ਵਰਗਾ ਤਾਰੂ ਹੀ ਨਹੀਂ ਲੱਭਦਾ ਕੋਈ। ਨਾਮਦੇਵ ਸਾਹਿਬ ਜੀ ਵਰਗਾ ਤਾਰੂ ਕਿੱਥੇ ਹੈ ਅੱਜ? ਗੁਰੂ ਨਾਨਕ ਪਾਤਸ਼ਾਹ, ਬਾਣੀ ਤੇ ਪੜ੍ਹੋ ਉਹਨਾਂ ਦੀ, ਐਸੇ ਤਾਰੂ ਮਿਲਣਗੇ ਕਿੱਥੇ? ਜ਼ਿੰਦਗੀ ਦੇ ਵਿੱਚ ਮੁਸ਼ਕਲਾਂ, ਦੁੱਖ ਸੁੱਖ ਆਉਂਦੇ ਹਨ, ਤੈਰਨਾ ਸਿੱਖ। ਆ ਤੈਰਨਾ ਕੋਈ ਔਖਾ ਨਹੀਂ ਹੈ। ਹੁਣ ਸਾਨੂੰ ਤੇ ਜੇ ਆਪਾਂ ਕਹੀਏ ਨਹਿਰ 'ਚ ਤੈਰਨਾ, ਡਰ ਲੱਗਦਾ, ਕਿਉਂਕਿ ਨਹਿਰ 'ਚ ਵੜੇ ਨਹੀਂ ਕਦੇ। ਮੈਂ ਐਦਾਂ ਵੀ ਤੈਰ ਲੈਣਾ ਵੀ ਜੇ ਚੌਂਕੜਾ ਲਾ ਲਵਾਂ ਲੰਮਾ ਪੈ ਕੇ, ਹੱਥ ਐਦਾਂ ਜੋੜ ਲਵਾਂ, ਚੌਂਕੜਾ ਲਾ ਲਵਾਂ, ਤਾਂ ਵੀ ਚੌਂਕੜਾ ਲਾ ਕੇ, ਮਤਲਬ ਜਿਵੇਂ ਮੈਂ ਚੌਂਕੜਾ ਲਾਇਆ, ਮੈਂ ਪਾਣੀ ਤੇ ਲੰਮਾ ਪੈ ਕੇ ਚੌਂਕੜਾ ਲਾ ਲਵਾਂ, ਹੱਥ ਜੋੜ ਲਵਾਂ, ਤਾਂ ਵੀ ਨਹੀਂ ਥੱਲੇ ਜਾਂਦਾ, ਡੁੱਬਦਾ। ਮੈਨੂੰ ਤੈਰਨਾ ਆਉਂਦਾ ਹੈ, ਸਿੱਖਿਆ। ਪਰਸੈਂਟ ਵੀ ਉਹਦੇ ਤੇ ਭਾਵੇਂ ਰੋਟੀ ਵੀ ਖਾ ਲਓ, ਚਾਹ ਵੀ ਪੀ ਲਓ, ਥੱਲੇ ਨਹੀਂ ਜਾਂਦਾ। ਤੈਰਨਾ ਆ ਗਿਆ, ਟ੍ਰੇਨਿੰਗ ਹੋ ਗਈ। ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਤੈਰਨਾ ਜਦੋਂ ਆ ਜਾਏਗਾ, ਟ੍ਰੇਨਿੰਗ ਹੋ ਜਾਂਦੀ ਹੈ ਨਾ, ਤੈਰਨ ਦੀ ਵੀ ਟ੍ਰੇਨਿੰਗ ਲੈਣੀ ਪੈਂਦੀ ਹੈ, ਟ੍ਰੇਨਡ ਹੋ ਜਾਂਦਾ ਮਾਈਂਡ। ਪਾਣੀ ਨਹੀਂ ਬੰਦੇ ਨੂੰ ਡੋਬਦਾ, ਬੰਦੇ ਦਾ ਡਰ ਡੋਬਦਾ, ਪਾਣੀ ਥੋੜਾ ਡੋਬਦਾ ਕਦੇ। ਪਾਣੀ ਦੇ ਉੱਤੇ ਤੁਸੀਂ ਮਰ ਜਾਣਾ, ਜਦੋਂ ਡਰਨੋਂ ਹਟ ਜਾਣਾ, ਉਹੀ ਦੇਹ ਹੈ ਤੇਰੀ, ਹੁਣ ਕਿਹੜਾ ਹੌਲੀ ਹੋ ਗਈ, ਉੱਤੇ ਤੈਰੇਗਾ। ਤੈਰੇਗਾ ਕਿਉਂ? ਕਿਉਂਕਿ ਹੁਣ ਤੂੰ ਵਿਚਾਰ ਹੈ ਨਹੀਂ, ਮਨ ਮਰ ਗਿਆ ਤੇਰਾ, ਜਿਹੜਾ ਡਰਦਾ ਸੀ ਉਹ ਮਰ ਗਿਆ, ਦੇਹ ਉੱਤੇ ਆ ਜਾਂਦੀ ਹੈ। ਫਿਰ ਬੰਦਾ ਡੁੱਬ ਨਹੀਂ ਸਕਦਾ ਜੇ ਉਹ ਮਾਈਂਡ ਸ਼ਾਂਤ ਕਰ ਲਵੇ। ਇਹ ਕਵੇ ਵੀ ਪਾਣੀ ਨਹੀਂ ਡੋਬੇਗਾ, ਐ ਪੈ ਜਾਓ ਪਾਣੀ ਦੇ ਉੱਤੇ, ਐ ਪਿੱਛੇ ਨੂੰ ਡਿੱਗ ਜਾਓ, ਪਾਣੀ ਦੇ ਉੱਤੇ ਪੈ ਜਾਓ, ਐ ਵੀ ਮੈਨੂੰ ਡੋਬੂ ਨਹੀਂ, ਐ ਪੈ ਜਾ, ਡੋਬਦਾ ਨਹੀਂ ਪਾਣੀ, ਪਰ ਤੂੰ ਭਰੋਸਾ ਹੀ ਨਹੀਂ ਕਰਨਾ। ਤੂੰ ਕਹਿਣਾ ਹਾਏ ਐ ਕਿਵੇਂ ਮੈਂ ਥੱਲੇ ਜਾਊਂ, ਮੈਂ ਡਿੱਗ ਜਾਣਾ, ਮੇਰਾ ਨੱਕ 'ਚ ਪਾਣੀ ਪੈ ਜਾਊ। ਤੂੰ ਐ ਘਬਰਾਉਣਾ ਹੈ, ਫਿਰ ਡੁੱਬਣਾ। ਪਾਣੀ ਨੇ ਨਹੀਂ ਡੋਬਿਆ ਤੈਨੂੰ, ਤੇਰੀ ਘਬਰਾਹਟ ਨੇ ਡੋਬਿਆ। ਬੰਦੇ ਨੂੰ ਦੁੱਖ ਨਹੀਂ ਡੋਬਦੇ, ਬੰਦਾ ਆਪ ਡਰ ਕੇ ਡੁੱਬਦਾ, ਡਰ ਜਾਂਦਾ, ਘਬਰਾ ਜਾਂਦਾ। ਜੇ ਘਬਰਾਵੇ ਨਾ ਦੁੱਖ ਤੋਂ, ਫਿਰ ਨਹੀਂ ਡੁੱਬਦਾ। ਫਿਰ ਕੀ ਹੋ ਗਿਆ? ਉੱਤੇ ਉੱਤੇ ਤੈਰਦਾ। ਫਿਰ ਤਕਲੀਫਾਂ ਤੋਂ ਡਰਦੇ ਹੋ ਜਦੋਂ ਤੁਸੀਂ, ਘਬਰਾ ਜਾਂਦੇ ਹੋ, ਫਿਰ ਓਨਾ ਹੀ ਥੱਲੇ ਜਾਓਗੇ।
ਪਾਣੀ ਕਦੇ ਨਹੀਂ ਡੋਬਦਾ ਬੰਦੇ ਨੂੰ। ਸਮੁੰਦਰ ਦੇ ਵਿੱਚ ਐਂ ਲੰਮਾ ਪੈ ਜਾ, ਪਰ ਡਰੀਂ ਨਾ, ਭਰੋਸਾ ਕਰ ਲੈ, ਐਂ ਪੈ ਜਾ, ਥੱਲੇ ਨਹੀਂ ਜਾਏਗਾ, ਪਰ ਤੇਰਾ ਡਰ ਹੈ ਤੇਰਾ ਵੀ ਡੋਬ ਦੂ। ਹਮੇਸ਼ਾ ਲੋਕ ਡਰ ਕੇ ਕਾਹਲੇ ਪੈ ਜਾਂਦੇ ਨੇ, ਘਬਰਾਹਟ ਹੋ ਜਾਂਦੀ ਹੈ ਉਹਨਾਂ ਨੂੰ, ਡਰ ਹੈ ਵੀ ਪਾਣੀ 'ਚ ਬੰਦਾ ਮਰ ਜਾਂਦਾ, ਮੈਂ ਵੀ ਮਰ ਜਾਣਾ, ਮੈਂ ਮਰ ਜਾਣਾ, ਮੈਂ ਖਤਮ ਆ ਬਸ, ਹੁਣ ਮੈਂ ਪਾਣੀ 'ਚ ਡਿੱਗ ਗਿਆ, ਨਹਿਰ 'ਚ ਆ ਕੇ ਡਿੱਗ ਪਿਆ, ਹੁਣ ਮੈਂ ਖਤਮ ਆ। ਉਹਦਾ ਇਹ ਡਰ ਉਹਨੂੰ ਮਾਰ ਦਿੰਦਾ, ਪਾਣੀ ਨਹੀਂ ਮਾਰਦਾ, ਉਹਦਾ ਬੰਦੇ ਦਾ ਡਰ ਮਾਰਦਾ। ਇਸੇ ਤਰ੍ਹਾਂ ਜਦੋਂ ਸਾਡੀ ਜ਼ਿੰਦਗੀ 'ਚ ਕੋਈ ਮੁਸ਼ਕਲ ਆਉਂਦੀ ਹੈ, ਅਸੀਂ ਇੰਨੇ ਡਰ ਜਾਂਦੇ ਹਾਂ, ਘਬਰਾ ਜਾਂਦੇ ਹਾਂ, ਹੁਣ ਨਹੀਂ ਮੇਰਾ ਕੁਝ ਬਣ ਸਕਦਾ, ਹੁਣ ਨਹੀਂ ਮੈਂ ਬਚਣਾ, ਬਸ ਹੁਣ ਤਾਂ ਖਤਮ ਹੈ ਜ਼ਿੰਦਗੀ। ਇਹ ਤੁਹਾਡੀ ਸੋਚ ਤੁਹਾਨੂੰ ਖਤਮ ਕਰ ਦਿੰਦੀ ਹੈ। ਤੇ ਤੁਸੀਂ ਇਹ ਸੋਚੋ ਵੀ ਇਹ ਵੀ ਇੱਕ ਪਰਖ ਦੀ ਘੜੀ ਹੈ, ਇੱਕ ਟਾਈਮ ਆਇਆ ਹੈ, ਇਹਦੇ ਚੋਂ ਮੈਂ ਮਜ਼ਬੂਤ ਹੋ ਕੇ ਨਿਕਲ ਜਾਣਾ ਹੈ। ਕੋਈ ਵੀ ਦੁੱਖ ਮੇਰੇ ਇੱਥੇ ਤੱਕ ਨਹੀਂ ਆਊ, ਝੱਲਾਂਗੇ, ਜੋ ਹੁੰਦਾ ਝੱਲ ਲਾਂਗੇ, ਦੁੱਖ ਆਵੇ, ਤਕਲੀਫ ਆਵੇ, ਸਭ ਕਰਾਂਗੇ, ਕਰਾਂਗੇ, ਕਰਾਂਗੇ। ਫਿਰ ਤੂੰ ਉਹਦੇ ਉੱਤੇ ਤੈਰੇਗਾ, ਘਬਰਾਏਗਾ ਨਹੀਂ, ਘਬਰਾਹਟ ਤੇਰੀ ਡੋਬੇਗੀ, ਘਬਰਾਈਂ ਨਾ। ਜ਼ਿੰਦਗੀ 'ਚ ਕਦੇ ਘਬਰਾਓ ਨਾ। ਤੇ ਐਸੇ ਤਾਰੂ ਜਿਹੜੇ ਹਨ ਪਾਤਸ਼ਾਹ ਵਰਗੇ, ਉਹਨਾਂ ਦੀ ਬਾਣੀ ਪੜ੍ਹੋ, ਉਹਨਾਂ ਨੂੰ ਸਮਝੋ, ਉਹਨਾਂ ਦੀ ਜ਼ਿੰਦਗੀ ਨੂੰ ਵੇਖੋ ਵੀ ਕਿਵੇਂ ਦੀ ਤਕਲੀਫਾਂ ਦੇ ਵਿੱਚੋਂ ਲੰਘੇ ਹੈ, ਕਿਹੜੀ ਗੱਲ। ਬਸ ਫਿਰ ਜ਼ਿੰਦਗੀ ਜਿਉਣੀ ਆ ਗਈ, ਤੈਰਨਾ ਆ ਗਿਆ। ਘਬਰਾਓ ਨਾ ਕਦੇ। ਜਿੰਨਾ ਘਬਰਾਓਗੇ ਓਨਾ ਹੀ ਮੁਸ਼ਕਲ ਹਾਵੀ ਹੁੰਦੀ ਜਾਂਦੀ ਹੈ, ਤਕਲੀਫਾਂ ਓਨੀਆਂ ਵੱਧ ਜਾਂਦੀਆਂ। ਤਕਲੀਫ ਹੁੰਦੀ ਹੈ ਰਾਈ ਜਿੱਡੀ, ਤੁਹਾਡੀ ਘਬਰਾਹਟ ਉਹਨੂੰ ਪਹਾੜ ਬਣਾ ਦਿੰਦੀ ਹੈ। ਤੇ ਜੇ ਘਬਰਾਵੇਂ ਨਾ, ਪਹਾੜ ਵਰਗੀ ਮੁਸੀਬਤ ਤੇਰੇ ਲਈ ਰਾਈ ਜਿੰਨੀ ਬਣ ਜੂਗੀ। ਘਬਰਾਈਂ ਨਾ, ਖੜਾ ਰਹੀਂ, ਕੋਈ ਗੱਲ ਨਹੀਂ, ਐਂ ਜੇ ਕਰਦੇ ਵੀ ਕੋਈ ਗੱਲ ਨਹੀਂ, ਵੇਖ ਲਾਂਗੇ। ਮਤਲਬ ਇਦਾਂ ਦੇ ਵੀ ਲੋਕ ਹੋਏ ਐ ਜਿਹੜੇ ਕਹਿੰਦੇ ਮੌਤ ਆਈ ਐ, ਚੱਲ ਕੋਈ ਗੱਲ ਨਹੀਂ, ਮੌਤ ਨੂੰ ਵੀ ਉਹ ਨਿੱਕੀ ਜਿਹੀ ਸਮਝਦੇ ਨੇ ਵੀ ਚੱਲ ਯਾਰ ਫਿਰ ਕੀ ਹੋਇਆ। ਵਿਰਾਟ ਜੀਵਨ ਮਿਲਣ ਲੱਗਿਆ। ਮੌਤ ਮਹਾ ਸਮਾਧੀ ਹੈ। ਛੋਟੀ ਸਮਾਧੀ ਹੁੰਦੀ ਹੈ ਘੰਟੇ ਦੀ, 2 ਘੰਟੇ ਦੀ, ਬਹਿ ਕੇ ਚੌਂਕੜਾ ਮਾਰ ਕੇ। ਜਦੋਂ ਬੰਦਾ ਮਰ ਜਾਂਦਾ, ਮਹਾਨ ਮਹਾ ਸਮਾਧੀ 'ਚ ਚਲੇ ਜਾਂਦਾ, ਨੇਚਰ ਨਾਲ ਨੇਚਰ ਹੋ ਜਾਂਦਾ। ਬਸ ਐਸੀ ਨੀਂਦ ਹੈ, ਲੰਬੀ ਨੀਂਦ ਹੈ, ਵੱਡੀ ਨੀਂਦ ਹੈ। ਮੌਤ ਬਾਰੇ ਤੇ ਵਿਸ਼ੇ ਤੇ ਆਪਾਂ ਗੱਲ ਕਰਾਂਗੇ ਆਉਣ ਵਾਲੇ ਦਿਨਾਂ 'ਚ। ਮੌਤ ਤੋਂ ਡਰ ਪਾਇਆ ਗਿਆ, ਅਸਲ ਵਿੱਚ ਮੌਤ ਤੋਂ ਡਰਨਾ ਨਹੀਂ ਸੀ, ਅਕਸੈਪਟੈਂਸ ਹੋਣੀ ਚਾਹੀਦੀ ਸੀ ਕਿ ਮੌਤ ਆਉਣੀ ਹੈ ਤੇ ਮੌਤ ਸਗੋਂ ਮਾੜੀ ਚੀਜ਼ ਨਹੀਂ, ਵਧੀਆ ਚੀਜ਼ ਹੈ। ਵਿਰਾਟ ਜੀਵਨ ਵਿੱਚ ਜਾਵਾਂਗੇ, ਵੱਡੇ ਜੀਵਨ ਵਿੱਚ ਜਾਵਾਂਗੇ। ਵਿਰਾਟ, ਹੁਣ ਤੇ ਛੋਟਾ ਜਿਹਾ ਜੀਵਨ ਹੈ, ਛੋਟਾ ਜਿਹਾ ਸਰੀਰ ਹੈ, ਇੰਨੇ ਕੁ ਦਾ ਹੀ ਪਤਾ ਲੱਗਦਾ। ਜਦੋਂ ਮੈਂ ਨੇਚਰ ਬਣ ਗਿਆ ਫਿਰ ਮੈਂ ਵਿਰਾਟ ਰੂਪ ਵਿੱਚ ਚਲਿਆ ਜਾਵਾਂਗਾ, ਮੈਂ ਵੱਡਾ ਹੋ ਜਾਣਾ। ਮੌਤ ਨਾਲ ਮੈਂ ਛੋਟਾ ਨਹੀਂ ਹੋਣਾ, ਸਗੋਂ ਮੌਤ ਨਾਲ ਮੈਂ ਵੱਡਾ ਹੋਣਾ।
ਇਹਦੇ ਤੇ ਸਮਝਣਾ ਸੀ ਇਸ ਟੌਪਿਕ ਨੂੰ, ਪਰ ਮੌਤ ਤੋਂ ਡਰਾਇਆ ਬਹੁਤ ਜਾਂਦਾ। ਤਾਂ ਹੀ ਗੁਰੂ ਪਾਤਸ਼ਾਹ ਦਾ ਨਹੀਂ ਬਚਨ ਆਪਾਂ ਪਿਛਲੇ ਐਤਵਾਰ ਗਾਇਆ ਸੀ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ। ਇਹ ਤੈਨੂੰ ਭੁਲੇਖਾ ਹੀ ਸੀ ਮੌਤ, ਮੌਤ ਮੌਤ ਕੀ ਹੈ, ਕੁਛ ਨਹੀਂ ਹੁੰਦੀ। ਮੌਤ ਅਸਲ ਵਿੱਚ ਹੁੰਦੀ ਨਹੀਂ, ਸਾਨੂੰ ਲੱਗਦਾ ਹੈ ਮੌਤ। ਮੈਂ ਤੁਹਾਨੂੰ ਕਿੰਨੀ ਵਾਰੀ ਇਹ ਗੱਲ ਕਹਿ ਚੁੱਕਿਆ, ਆਹ ਰੁਮਾਲ ਨੂੰ ਮਾਰ ਕੇ ਵਿਖਾਓ, ਇਹਨੂੰ ਮਾਰੋ, ਕੀ ਕਰੇਗਾ? ਅੱਗ ਲਾਏਗਾ, ਟੁਕੜੇ ਟੁਕੜੇ ਕਰ ਦੇ। ਮੈਂ ਕਹੂੰਗਾ ਮਰਿਆ ਤੇ ਹੈ ਨਹੀਂ, ਟੁਕੜੇ ਟੁਕੜੇ। ਹੁਣ ਟੁਕੜੇ ਹੋ ਗਏ, ਪਹਿਲਾਂ ਰੁਮਾਲ ਇਹਦਾ ਨਾਂ ਸੀ, ਮੁੜ ਕੇ ਕੀ ਨਾਂ ਇਹਦਾ ਹੋ ਗਿਆ? ਟੁਕੜੇ। ਮਾਰ, ਅੱਗ ਲਾ ਦੇ।